10 ਨੰਬਰ ਤੋਹਫਾ ਜੀ, ਤੋਹਫਾ।
10 ਨੰਬਰ ਤੇ ਤੋਹਫਾ।
ਛੋਟੇ ਕੱਦ ਦਾ।
ਹਾਂ,
ਮੋਟਰਸਾਈਕਲ ਤੇ ਲੈ ਕੇ ਜਾਣ ਵਾਲੀ।
ਮੋਟਰਸਾਈਕਲ ਤੇ ਲੈ ਜਾਣ ਵਾਲੀ।
ਮਗਰ ਵੱਛੀ, ਬਹੁਤ ਸੋਹਣੀ ਵੱਛੀ ਆ ਜੀ।
ਮਗਰ ਵੱਛੀ।
ਜਿਹੜਾ ਕੋਈ 2-4 ਕਿਲੋ ਦੁੱਧ ਮੁੱਲ ਲਿਆਉਂਦਾ, ਉਹਦੇ ਲਈ ਬਹੁਤ ਵਧੀਆ ਵੱਛੀ ਆ।
ਹਾਂ, ਠੀਕ ਆ ਜੀ। ਲਾਡੀ ਕਹਿੰਦਾ ਹਾਥੀ ਲਿਆਉਣ ਦੀ ਲੋੜ ਨਹੀਂ, ਮੋਟਰਸਾਈਕਲ ਤੇ ਅਗਲਾ ਲੈ ਜੂ ਇਹਨੂੰ।
ਹੁੰਦਾ
ਕਿੰਨੇ ਦੀ ਇਹ?
22,000 ਦੀ ਦੇ, 20 ਦੀ ਦੇ ਦਾਂਗੇ ਯਾਰ, ਚੱਕ ਬਾਈ ਯਾਰ 20,000 ਘੱਟ ਕੇ ਜੀ।
20,000 ਦੀ। ਅੱਛਾ, ਮੋਦੀ ਵਾਂਗੂ GST ਕੱਟ ਕੇ।
ਆ ਤੇ ਵੱਛੀ ਦੇਖੋ ਪਹਿਲਾਂ, ਬਹੁਤ ਸੋਹਣੀ ਵੱਛੀ ਆ।
ਮਗਰ ਵੱਛੀ ਆ। ਲਓ ਜੀ, ਹਾਂ, ਮੋਟਰਸਾਈਕਲ ਤੇ ਜਾਊ ਇਹ।
ਇਹ ਜਵਾਕ ਖੇਡੂ ਜੀ ਇਹਦੇ ਨਾਲ,
ਹਾਂ, ਨਾਲੇ ਜਵਾਕ ਖੇਡਣਗੇ, ਇਹ ਵੀ ਗੱਲ ਸਹੀ ਆ।
ਰਾਜੀ ਰੂਜੀ ਦੀ ਵੱਛੀ ਆ।
ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਅੱਜ ਦੀ ਵੀਡੀਓ ਪਿੰਡ ਹੈਗਾ ਤੁੰਗਾਹੇੜੀ, ਜ਼ਿਲ੍ਹਾ ਲੁਧਿਆਣਾ, ਤਹਿਸੀਲ ਇਹਨੂੰ ਰਾਏਕੋਟ ਪੈਂਦੀ ਹੈ। ਰਾਏਕੋਟ ਤੋਂ ਚੜ੍ਹਦੇ ਵਾਲੇ ਪਾਸੇ ਨੂੰ 11-12 ਕਿਲੋਮੀਟਰ ਦੀ ਦੂਰੀ ਤੇ ਪਿੰਡ ਆ ਤੁੰਗਾਹੇੜੀ। ਅੱਜ ਦੀ ਵੀਡੀਓ ਦੇ ਵਿੱਚ ਆ ਜਿਹੜੀਆਂ ਗਾਵਾਂ ਵਹਿੜਾਂ ਤੁਸੀਂ ਸਕਰੀਨ ਤੇ ਵੇਖ ਰਹੇ ਆ, ਲਾਲ ਬਦਾਮੀ ਰੰਗ ਦੀਆਂ, ਸਾਰੀਆਂ ਹੀ ਸੇਲ ਆ। ਅੱਧਿਓਂ ਜ਼ਿਆਦੇ ਪਸ਼ੂ ਸੂਏ ਸਵਾਏ ਆ, ਵਿੱਚ ਦੋ ਕੁ ਨਗ ਹੋ ਸਕਦਾ ਗੱਭਣ ਵੀ ਹੋਣ, ਪਰ ਜ਼ਿਆਦੇ ਪਸ਼ੂ ਸੂਏ ਸਵਾਏ ਆ। ਇਨਫੋਰਮੇਸ਼ਨ ਲੈ ਦੇਣਾ, ਭਾਅ ਜਾਇਜ਼ ਹੀ ਹੋਣਗੇ। ਬਾਕੀ ਕੱਲਾ ਕੱਲਾ ਨਗ ਤੋਰ ਤੋਰ ਵਿਖਾ ਦਿੰਦੇ, ਕਿੰਨਾ ਮੁੱਲ ਕਿੰਨਾ ਦੁੱਧ, ਸਾਰੀ ਜਾਣਕਾਰੀ ਲੈ ਦੇਣਾ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਨਾਂ ਦੱਸ ਦਈਏ,
ਬਾਈ ਲਾਡੀ ਕਰਿਆ ਨਾ ਜੀ, ਪਿੰਡ ਤੁੰਗਾਹੇੜੀ, ਤਹਿਸੀਲ ਰਾਏਕੋਟ, ਜ਼ਿਲ੍ਹਾ ਲੁਧਿਆਣਾ ਜੀ।
ਫੋਨ ਨੰਬਰ ਦੱਸ ਦਈਏ।
9855598122।
ਇੱਥੋਂ ਹੀ ਚੱਲ ਪਈਏ, ਦੱਸੀਏ ਇਹਦੇ ਬਾਰੇ।
ਹਾਂਜੀ ਬਾਈ, ਇਹ ਪਹਿਲੇ ਸੂਏ ਸੂਈ ਆ ਜੀ।
ਪਲੂਣ
ਹਾਂ ਜੀ, ਰਾਤ ਹੀ ਸੂਈ ਆ ਜੀ।
ਮਗਰ ਕੀ ਇਹਦੇ?
ਵੱਛੀ ਆ ਜੀ ਮਗਰ ਵੀ।
ਵੱਛੀ।
ਹਾਂ ਜੀ, ਦੁੱਧ ਤਾਂ ਪਿਆ ਜੀ 15-16 ਕਿਲੋ ਜੀ।
ਕਿੰਨਾ ਕੁ ਦੁੱਧ ਪਿਆ ਜੂ? ਕੱਢੀਏ ਬਾਹਰ ਨੂੰ। ਦੋਸਤੋ, ਪਹਿਲਾ ਸੂਆ, ਪਲੂਣ ਵੈੜ, ਤਾਜੀ ਸੂਈ ਸਵਾਈ। ਦੋਸਤੋ, ਵੱਡੀ ਵੱਡੀ ਬਹੁਤ ਹੈ, ਹਾਈਟ ਵਾਲੇ ਪਾਸੋਂ ਐਕਸਟਰਾਆਰਡਨਰੀ ਸੋਹਣਾ ਬਾਡੀ ਸਟਰਕਚਰ ਹੈ, ਖੁੱਲੇ ਡੁੱਲੇ ਅੰਗਾਂ ਪੈਰਾਂ ਦੀ ਆ। ਹਾਂ, ਬੜੇ ਪਾਸੇ ਕਰੋ ਤੁਮ। 15-16 ਕਿਲੋ ਲਾਡੀ ਕਹਿੰਦਾ ਦੁੱਧ ਪਿਆ ਜੂ। ਬਾਕੀ ਐਡੀ ਵੈੜ ਨੂੰ ਇੰਨਾ ਕੁ ਦੁੱਧ ਕੋਈ ਬਾਹਲਾ ਵੀ ਨਹੀਂ। ਉਹ ਰਾਜੀ ਰੂਜੀ ਬਹੁਤ ਹੈ, ਬਾਕੀ ਦੁੱਧ ਅੱਗੇ ਸੇਵਾ ਸੰਭਾਲਦਾ। ਬਾਕੀ ਉੱਥੇ ਵੱਡੀ ਵੈੜ ਵੀ ਕੀ ਕਰੂਗੀ ਜੇ ਕਿਸੇ ਨੇ ਸੇਵਾ ਹੀ ਨਾ ਕੀਤੀ। ਪਰ ਐਡੀ ਵੈੜ ਨੂੰ 15-16 ਕਿਲੋ ਨਾਰਮਲੀ ਦੁੱਧ ਪਿਆਉਣਾ ਚਾਹੀਦਾ। ਮਗਰ ਵੀ ਵੱਛੀ ਆ, ਹੋ ਸਕਦਾ ਤੁਹਾਡੀ ਸੇਵਾ ਸੰਭਾਲ ਗੌਰ ਕੇਅਰ ਵੱਧ ਹੋਵੇ ਤੇ ਵੱਧ ਪਿਆ ਜੇ।
ਇਹ
ਹਾਂ, ਵੱਡੀ ਬਹੁਤ ਆ।
ਉਹ ਵੀ ਦੰਦਾਂ 'ਚ ਹੀ ਲੱਗਦੀ ਆ ਮੈਨੂੰ ਦੇਖਣ ਨੂੰ, ਇਹਦੇ ਦੰਦਾਂ 'ਚ ਹੀ ਹੋਊ
ਅੱਛਾ, ਊਂ ਵੀ ਬਾਈ ਕਹਿੰਦਾ ਦੰਦਾਂ ਜੀ ਆ, ਗੁਲਾਬੀ ਥਣ, ਹੱਥ ਦੀ ਚਵਾਈ ਵਾਲਾ, ਕੱਲ ਦੀ ਸੂਈ, ਮਗਰ ਵੱਛੀ। ਕਿੰਨੇ ਦੀ ਲਾਡੀ ਜਾਇਜ਼ ਆ ਭਾ?
ਵੀਰੇ। ਮੁੱਲ ਚਾਹੇ ਜਿੰਨਾ ਮਰਜ਼ੀ ਕਰਾ ਲਓ, 65,000 ਦੀ ਦੇਣੀ ਆ ਬਸ, ਛੋੜ ਛੱਪਾ ਹੀ ਹੋਣਾ।
ਨਹੀਂ, ਵੇਚਣ ਵਾਲੀ ਗੱਲ ਹੀ। ਮੁੱਲ ਲਾਡੀ ਕਹਿੰਦਾ ਜਿੰਨਾ ਮਰਜ਼ੀ ਕਰਾ ਲਓ, 65,000 ਦੀ ਦੇਣੀ ਆ, ਛੋੜ ਛੱਪਾ ਵਿੱਚ ਹੋ ਜੂ। ਅਮਰੀਕਨ ਵੈੜ ਜਿੱਡਾ ਕੱਦ ਆ, ਪੂਰੀ ਫੁੱਲ ਵੱਡੀ। ਮੇਰੇ ਹਿਸਾਬ ਨਾਲ ਸਾਰੀਆਂ ਵੈੜਾਂ ਨਾਲੋਂ ਵੱਡੀ ਵੈੜ ਇਹੀ ਆ। 2 ਨੰਬਰ ਤੇ ਆ ਜਾ ਲਾਡੀ।
ਇਹ ਵੀ ਤਾਜ਼ੀ ਸੂਈ ਆ ਜੀ, ਵੱਛੀ ਮਗਰ।
ਕਿੰਨਾ ਕੁ ਦੁੱਧ ਪਿਆ ਜੂ?
ਦੁੱਧ ਪਿਆ ਜੂ ਵੀਰੇ ਹੁਣ ਜਾਣੀ ਬੋਲਾ 10 ਤੋਂ ਉੱਪਰ ਆ, 12 ਦੇ ਲੈਣਾ, 10 ਕਹਿ ਕੇ ਬੋਲਾ ਆਪਾਂ ਦੇਵਾਂਗੇ।
ਕਿੰਨੇ ਦੀ ਜਾਇਜ਼ ਆ ਭਾ?
ਇਹ ਵੀਰੇ ਦੇਵਾਂਗੇ 48,000 ਦੀ।
ਮਗਰ ਵੱਛੀ, ਤਾਜੀ ਸੂਈ, 12 ਕਿਲੋ ਹੋਊ ਲਾਡੀ ਕਹਿੰਦਾ, 10 ਮੰਨ ਕੇ ਕੋਈ ਵੀ ਆ ਜੇ। ਬਾਕੀ ਸੂਏ ਸਵਾਏ ਪਸ਼ੂ ਦਾ ਇਹੀ ਫਾਇਦਾ ਹੁੰਦਾ, ਅਗਲਾ ਚੋ ਕੇ ਲੈ ਜੇ, ਤੜਕੇ ਵੀ 6-7 ਵਜੇ ਅਗਲਾ ਆ ਜੇ, ਆਥਣੇ ਫੇਰ ਆ ਜੇ, ਜੇ ਕੋਈ ਮਾੜੀ ਮੋਟ ਕਸਰ ਰਹਿ ਗਈ ਤੇ ਅਗਲੇ ਦਿਨ ਭਾਵੇਂ ਫੇਰ ਚੋ ਲੇ ਅਗਲਾ। ਪਹਿਲੀ ਗੱਲ ਤਾਂ ਦੋ ਟਾਈਮ ਚਵਾਈ ਬਹੁਤ ਹੁੰਦੀ ਆ, ਪਰ ਤੁਸੀਂ ਪੈਸੇ ਲਾਉਣੇ ਆ, ਜੇ ਕਿਸੇ ਨੇ ਤਿੰਨ ਟਾਈਮ ਚੋਣੀ, ਚਾਰ ਟਾਈਮ ਚੋਣੀ ਆ, ਅਗਲਾ ਆਪਦੀ ਫੁੱਲ ਤਸੱਲੀ ਕਰਕੇ ਲੈ ਜੇ। ਮਗਰ ਬੱਚਾ, ਸੋਹਣੀ ਵੱਛੀ ਆ, ਵਧੀਆ ਸੇਵਾ ਕਰ ਲਓਗੇ, ਖੀਰੀਆਂ ਸੂ ਪੈਂਦੀਆਂ, ਥਣ ਸੋਹਣੇ ਆ। ਆ ਨੇੜ ਤੋਂ ਵੇਖ ਲਓ ਆਦੀ ਚਵਾਈ ਵਾਲੇ ਥਣ। ਕਿੰਨੇ ਦੀ ਲਾਡੀ? 48 ਦੀ?
ਬਹੁਤ ਮੋਟੀ ਆ ਐਨ ਪੂਰੀ।
48 ਦੀ?
48 ਦੀ ਦੇ ਦਾਂਗੇ।
ਚਵਾਈ ਚੂਈ ਲਾਡੀ ਕਹਿੰਦਾ ਪੂਰੀ ਮੋਟੀ ਧਾਰ ਆ, ਬਾਕੀ ਭਾਵੇਂ ਚਾਰ ਟਾਈਮ ਚੋ ਲਿਓ। ਦੂਜਾ ਸੂਆ, ਤਾਜੀ ਸੂਈ, ਜਰਸੀ ਬਰੀਡ ਦੀ ਵੈੜ, ਰਾਜੀ ਰੂਜੀ ਇਹ ਵੀ ਬਹੁਤ ਆ। 3 ਨੰਬਰ ਲਾਡੀ।
ਇਹ ਸੂਣ ਵਾਲੀ ਆ ਜੀ, ਹਫਤਾ 10 ਦਿਨ ਲੈਂਦੀ ਆ।
ਕਿੰਨਾ ਕੁ ਕੱਢ ਜੂ?
ਇਹ ਹੱਲੇ ਜੀ ਲਊਗੀ ਦਿਨ, ਹਫਤਾ 10 ਕੁ ਦਿਨ ਸੂਣ ਤੱਕ ਬਾਕੀ ਆ। ਦੁੱਧ ਤਾਂ ਪਿਆ ਜੂ ਇਹ ਵੀ ਵਧੀਆ।
ਹਫਤੇ ਤੋਂ 10 ਦਿਨਾਂ ਦੇ ਅੰਦਰ ਬਾਹਰ ਸੂ ਪੂ ਲਾਡੀ ਕਹਿੰਦਾ। ਇਹ ਗੱਭਣ ਆ ਵੱਛੀ। ਇੱਕ ਥੋੜਾ ਜਿਹਾ ਮਿਸਤਰੀ ਮੁਸਤਰੀ ਲੱਗੇ ਆ, ਇੱਕ ਪਸ਼ੂ ਵੀ ਖਰੀਦੇ ਆ, ਕੋਈ ਅੱਜ ਆਏ ਆ, ਕੋਈ ਕੱਲ ਆਏ ਆ। ਬਗਾਨੇ ਥਾਂ ਆ ਕੇ ਦਿਹਾੜੀ ਡੰਗ ਦਾ ਪਸ਼ੂ ਉਦਾਂ ਹੀ ਓਪਰਾ ਜਿਹਾ ਕਰਦਾ ਤੇ ਵਿੱਚ ਹੀ ਖੜਕਾ ਖੁੜਕਾ ਜਿਹਾ ਹੋਈ ਜਾਂਦਾ। ਇੱਕ ਬੰਦੇ ਬੰਦੇ ਵਾਹਵਾ ਫਿਰਦੇ ਵਿੱਚ ਜਾਨਵਰ, ਇਹਨਾਂ ਨਾਲ ਮਾੜਾ ਮੋਟਾ ਥੋੜਾ ਜਿਹਾ ਜਗਦਾ ਜਿਹਾ। ਉਹਦਾ ਸੀਲ ਸਾਊ ਇਹ ਫੁੱਲ ਹੀ ਹੁੰਦੀਆਂ। ਸੀਲ ਸਾਊ ਵਾਲੇ ਇਹਨਾਂ ਨੂੰ ਕੋਈ ਵਾਧਾ ਵੱਟਾ ਨਹੀਂ, ਭਾਵੇਂ ਜਵਾਕ ਚੋ ਲੈਣ, ਬੰਦਾ ਚੋ ਲੇ, ਬੁੜੀ ਚੋ ਲੇ।
ਪੂਰੀ ਐਨ ਵਧੀਆ।
ਹਾਂ, ਤੁਹਾਨੂੰ ਵੀ ਪਤਾ ਡਰਦੀ ਤੇ ਮਾਰਦੀ 'ਚ ਫਰਕ ਹੁੰਦਾ, ਇਹ ਡਰਦੀ ਆ। ਕਿੰਨੇ ਦੀ ਲਾਡੀ ਜਾਇਜ਼ ਆ ਭਾ?
ਵੀਰੇ 42,000 ਦੀ ਦੇ ਦਾਂਗੇ।
ਲਓ ਜੀ, ਆ 2 ਨੰਬਰ 48 ਦੀ, 13-14 ਕਿਲੋ ਲਾਡੀ ਕਹਿੰਦਾ ਪਿਆ ਜੂ, 12 ਕਿਲੋ ਬੌਲਾ ਆਊ, 10 ਕਿਲੋ ਮੰਨ ਕੇ ਆਇਓ, ਭਾਵੇਂ ਚਾਰ ਟਾਈਮ ਚੋ ਲਿਓ। ਆ 42 ਦੀ। 4 ਨੰਬਰ ਲਾਡੀ।
ਇਹ ਪਹਿਲੇ ਸੂਏ ਸੂੰਦੀ ਆ ਜੀ।
ਪਲੂਣ ਵੈੜ ਆ। ਦੋਸਤੋ, ਇਹ ਵੀ ਗੱਭਣ ਆ, ਪਹਿਲਾ ਸੂਆ। ਕਿੰਨਾ ਕੁ ਸਮਾਂ ਲੈ ਜੂ?
ਇਹ ਬਾਈ ਲਊਗੀ ਹਫਤਾ ਖੰਡ।
ਹਫਤੇ ਕੁ ਦੇ ਆਸੇ-ਪਾਸੇ ਸੂ ਪੂ। ਇਹ ਵੀ 3 ਨੰਬਰ ਵੈੜ ਵਾਂਗੂ ਸੇਮ ਹੀ ਦੁੱਧ ਪਿਆ ਜਾਣਗੀਆਂ। ਕੋਈ 13 ਪਿਆ ਜੇ ਜਾਂ ਕੋਈ ਕਿਲੋ ਵੱਧ ਪਿਆ ਜੇ, ਉਹ ਤੁਹਾਡੀ ਅੱਗੇ ਸੇਵਾ ਸੰਭਾਲ ਆ। ਯਾਨੀ ਕਿ ਹਫਤੇ ਦੇ ਅੰਦਰ ਅੰਦਰ ਸੂ ਪੂਗੀ। ਕੱਦ ਕੁੱਦ ਚੰਗਾ। ਹੁਣ ਤੱਕ ਜਿੰਨੀਆਂ ਤੁਸੀਂ ਵਹਿੜਾਂ ਵੇਖ ਲੀਆਂ, ਸਾਰੀਆਂ ਥਣ ਭਾਂਡੇ ਦੀਆਂ ਸਾਫ ਸੁਥਰੀਆਂ। ਬਾਕੀ ਇਸੇ ਨੰਬਰ ਤੇ WhatsApp ਚੱਲਦਾ, ਅਗਲਾ ਵੀਡੀਓ ਕਾਲ ਤੇ ਵੀ ਆਪਦੀ ਤਸੱਲੀ ਕਰ ਸਕਦਾ।
ਵਲ ਢਿੱਲਾਂ ਬਹੁਤ ਪਈਆਂ, 5-7 ਦਿਨਾਂ ਤਾਈਂ ਸਾਰੀ ਵਲ ਢਿੱਲ ਕੱਢ ਕੇ ਸੂ। ਕਿੰਨੇ ਦੀ ਲਾਡੀ ਇਹਦਾ ਜਾਇਜ਼ ਆ ਪਾ 4?
ਇਹ 42 ਦੀ ਦੇ ਦਾਂ ਜੇ ਜੋੜਾ ਲੈਣਾ ਵੀਰੇ, 42 42 ਮਾਨਤਾਨ ਕਰ ਦਾਂਗੇ।
ਦੋਸਤੋ 3 ਨੰਬਰ ਵੀ 42 ਦੀ ਗੱਭਣ ਤੇ ਆ 4 ਨੰਬਰ ਵੀ 42 ਦੀ। ਜੇ ਕੋਈ ਜੋੜਾ ਲੈ ਲੈਂਦਾ ਕੋਈ 1500 2000 ਮਾਨਤਾਨ ਹੋ ਜੂ। ਅੱਗੇ ਲਾਡੀ 5 ਨੰਬਰ
ਇਹ ਜੀ ਸਾਹੀਵਾਲ ਕ੍ਰਾਸ ਆ ਜੀ, ਬਹੁਤ ਮੰਗਦੇ ਆ ਸਾਹੀਵਾਲ ਵੈੜੀ।
ਸਾਹੀਵਾਲ।
ਹਾਂ, ਠੰਡੀ ਸੀਲ ਆ, ਦੂਜੇ ਸੂਏ ਸੂਣ ਵਾਲੀ ਆ।
ਠੀਕ ਹੈ
ਪਹਿਲੇ ਸੂਏ 14 ਕਿਲੋ ਦੁੱਧ ਦਿੱਤਾ ਹੋਇਆ ਜੀ।
ਦੋਸਤੋ, ਇਹ 5 ਨੰਬਰ ਸਾਹੀਵਾਲ ਕ੍ਰਾਸ ਵੈੜ, ਪਹਿਲੇ ਸੂਏ 14 ਕਿਲੋ ਦੁੱਧ ਦਿੱਤਾ ਹੋਇਆ, ਦੂਜਾ ਸੂਆ, ਕੱਦ ਕੁੱਦ ਇਹਦਾ ਵੀ ਪੂਰਾ, ਬਾਕੀ ਰਾਜੀ ਰੂਜੀ ਵੀ ਬਹੁਤ ਆ।
14 ਕਿਲੋ ਜੀ।
ਬਾਕੀ ਜਰਸੀਆਂ ਨਾਲੋਂ ਵੀ ਫੈਟ ਸਾਹੀਵਾਲ ਦੀ ਵੱਧ ਆਉਂਦੀ ਆ। ਜੇ ਕੋਈ ਘਰੇ ਦੁੱਧ ਪੀਣ ਨੂੰ ਕਿਸੇ ਭੈਣ ਭਰਾ ਨੇ ਲੈਣੀ ਹੋਵੇ, 15 ਪਿਆ ਜੇ 16 ਪਿਆ ਜੇ, ਇਹਦੇ ਆਸ-ਪਾਸ ਦੁੱਧ ਪਿਆ ਜੂ। ਬਾਕੀ ਜਿਹੜਾ ਕੋਈ ਭੈਣ ਭਰਾ ਕਿਲੋ ਖੰਡ ਫੀਡ ਵੱਧ ਪਾ ਲੂਗਾ ਉਹਦੀ ਵੱਧ ਪਿਆ ਜੂ, ਉਹ ਤੁਹਾਨੂੰ ਵੀ ਪਤਾ ਹੀ ਆ। ਦੁੱਧ ਦੇਣਾ ਸੇਵਾ ਨੇ, ਦਾਣੇ ਨੇ।
ਇਹ ਹਾਂ ਜੀ ਹਾਂ, ਜਾਨ ਤਾਂ ਰਾਜੀ ਆ, ਬਾਕੀ ਠੰਡੀ ਸੀਲ ਆ ਪੂਰੀ ਐਨ, ਬਣੂਗੀ ਹਲੇ ਪੂਰੀ।
ਹਾਂ, ਰਾਜੀ ਫੁੱਲ ਹੀ ਆ। ਹਾਂ, ਕਿੰਨੇ ਦੀ ਲਾਡੀ?
ਇਹ ਬਾਈ ਦੇ ਦਾਂਗੇ ਆਪਾਂ 50,000 ਤੋਂ ਮਾਣ ਤਾਣ ਕਰ ਦਾਂਗੇ ਜੀ।
50 ਚੋਂ ਲਾਡੀ ਕਹਿੰਦਾ ਮਾਨਤਾਨ ਕਰ ਦਿਆਂਗੇ।
ਦੇਖ ਲਓ ਕਿੱਡੀ ਵਹਿੜੀ ਕਿੱਡੀ ਆ ਲੈਵਾ।
ਵੈੜ ਪੂਰੀ ਚੰਗੀ ਆ। ਜੇ ਕੋਈ 5-4 ਦਿਨ ਸਾਂਭ ਕੇ ਤਿਆਰ ਕਰਕੇ ਜਾਂ ਸਵਾ ਕੇ ਸੇਲ ਕਰਦਾ, 57 58 ਹਜ਼ਾਰ, 57 58 ਹਜ਼ਾਰ ਦੀ ਵੱਛੀ ਆ। ਭੋਲੇ ਜਿਹੇ ਹੱਥ ਨਾਲ 50 ਚੋਂ ਮਾਨਤਾਨ ਹੋ ਜੂ,
ਹਾਂ ਜੀ ਹਾਂ, ਬਸ
50 ਚੋਂ ਮਾਨਤਾਨ ਹੋ ਜੂਗਾ। ਅੱਗੇ ਆ ਜਾ ਲਾਡੀ
ਇਹਦੇ ਨਾਲੋਂ ਵੀ ਡਬਲ ਆ ਜੀ। ਇਹ ਹਾਂ ਜੀ ਹਾਂ, ਇਹ ਵੀ ਲਓ ਜੀ ਹਫਤਾ 10
6 ਨੰਬਰ। ਦੋਸਤੋ 4-5 ਵੈੜਾਂ ਤਾਂ ਪੂਰੀਆਂ ਹੀ ਚੰਗੀਆਂ, ਹਫਤੇ ਦੇ ਆਸ-ਪਾਸ ਇਹ ਸੂਪੂਗੀ। ਦੁੱਧ ਲਾਡੀ ਕਹਿੰਦਾ ਇਹ ਵੀ ਸੇਮ ਹੀ 14 15 14 15 ਪਿਆ ਜੂਗੀ।
ਵੱਧ ਹੀ ਪਿਆ ਵੀਰੇ ਇਹਦਾ।
ਠੀਕ ਆ, ਲਾਡੀ ਕਹਿੰਦਾ ਵੱਧ ਹੀ ਪਿਆ ਜੂ ਇਹ ਤਾਂ।
ਹਾਂਜੀ
ਬਾਕੀ ਵੈੜ ਚੰਗੀ ਆ ਨਾ, ਕੱਦ ਕੁੱਦ ਚੰਗਾ, ਰਾਜੀ ਰੂਜੀ ਪੂਰੀ ਆ।
ਹਾਂ ਜੀ ਹਾਂ, ਕੱਦ ਵੱਡਾ ਕ੍ਰਾਸ ਬਣ ਚ ਆ ਜੀ, ਬਾਕੀ ਮੇਨ ਗੱਲ।
ਹਾਂ, ਬਾਕੀ ਕ੍ਰਾਸ ਆ, ਫੈਟ ਫੂਡ ਵੀ ਵਧੀਆ ਆ ਜੂ। ਬਾਕੀ ਮਾੜਾ ਜਾਨਵਰ ਨਹੀਂ ਲਾਡੀ ਲੈਂਦਾ, ਜਾਨਵਰ ਇਹ ਚੰਗੇ ਹੀ ਲੈਂਦਾ। ਬਾਕੀ ਤੁਸੀਂ ਵੇਹਣੀ ਆ ਡੇਲੀ ਵਾਂਗੂ। ਹੁਣ ਤਾਂ ਇਹਨੇ ਥਾਂ ਵੀ ਪਰੇ ਨੂੰ ਵਧਾ ਦਿਆ, ਉਹ ਸ਼ੈੱਡ ਵੱਡਾ ਕਰਤਾ। ਡੇਲੀ 15-20 ਵਹਿੜਾਂ ਲਾਡੀ ਕਹਿੰਦਾ ਮੇਰੇ ਕੋਲੇ ਹੋਣਗੀਆਂ, ਜਦੋਂ ਮਰਜ਼ੀ ਆ ਜਾਓ। ਹਾਂ, ਸੀਲ ਸਾਊ ਬਹੁਤ ਆ।
ਲੇਵਾ ਦੇ ਬਾਈ ਕਿਵੇਂ ਤਿਆਰ ਕਰਦੀ ਆਉਂਦੀ ਐਨ ਪੂਰਾ।
ਹਾਂ ਹਾਂ, ਤਿਆਰ ਕਰਦੀ ਹੁੰਦੀ ਲਾਡੀ ਆਪ ਸੀਲ ਆ, ਜਾਨਵਰ ਵੀ ਸੀਲ ਸਾਊ ਲੈਂਦਾ। ਕਿੰਨੇ ਦੀ ਲਾਡੀ?
ਇਹ ਵੀ ਬਾਈ ਯਾਰ 50 ਦੀ ਦੇ ਦਾਂਗੇ, ਜੋੜਾ ਲੈਣਾ ਕਿਸੇ ਨੇ ਮਾਣ ਤਾਣ ਕਰ ਦਾਂਗੇ।
ਆ ਜੋੜਾ 50 50, 5 ਨੰਬਰ ਤੇ 6 ਨੰਬਰ ਦੋਵੇਂ 50 50 ਹਜ਼ਾਰ ਦੀਆਂ, 3 ਨੰਬਰ ਤੇ 4 ਨੰਬਰ ਦੋਵੇਂ 42 42 ਹਜ਼ਾਰ ਦੀਆਂ। 7 ਨੰਬਰ ਤੇ ਲਾਡੀ
ਇਹ ਕ੍ਰਾਸ ਪੰਚ ਆ ਗਈ ਜਰਸੀ, ਮਗਰ ਵੱਛੀ ਆ, 4-5 ਦਿਨ ਦੀ ਸੂਈ ਹੋਈ ਆ, ਹੁਣ 7-8 ਕਿਲੋ ਬੋਲਾ ਜੀ।
ਮਗਰ ਵੱਛੀ ਜਰਸੀ ਕ੍ਰਾਸ ਕਾਲੇ ਰੰਗ ਦੀ, 7-8 ਕਿਲੋ ਬੌਲਾ ਇਸ ਟਾਈਮ ਹੈਗਾ, 10-11 ਕਿਲੋ ਦੁੱਧ ਪਿਆ ਜੂ।
ਅੱਜ ਜਿਹੜਾ ਤੁਸੀਂ ਚੋ ਲੈਣਾ, ਭਾਂਡੇ 'ਚ ਮੈਨ ਲੈਣਾ, 7 ਹੋ ਜੇ 8 ਹੋ ਜੇ, ਕੰਡੇ ਵਾਲਾ ਲਾਡੀ ਕਹਿੰਦਾ ਹੋਊਗਾ। ਬਾਕੀ ਜਿਹੜੀ ਚੀਜ਼ ਚੋ ਹੀ ਲੈਣੀ ਉਹ ਤਾਂ ਤੁਹਾਡੇ ਸਾਹਮਣੇ ਆ ਜਾਣੀ ਆ ਜਦੋਂ ਆ ਕੇ ਤੁਸੀਂ ਚੋਹੋਗੇ। 7 ਨਿਕਲ ਜੇ 8 ਨਿਕਲ ਜੇ, ਕੰਡੇ ਵਾਲਾ ਹੋਊਗਾ।
ਕਾਲੇ ਰੰਗ ਦੀ ਆ,
ਕਾਲੇ ਰੰਗ ਦੀ ਆ ਜਰਸੀ।
ਛੋਟੇ ਕੰਨ,
ਮੂੰਹ ਮੱਥੇ ਦੀ ਸੋਹਣੀ ਆ, ਮਗਰ ਵੱਛੀ ਵੀ ਸੋਹਣੀ ਆ।
ਛੋਟੇ ਕੰਨ, ਮਗਰ ਵੱਛੀ ਬਹੁਤ ਸੋਹਣੀ ਆ ਜੀ।
ਮਗਰ ਵੱਛੀ ਕਾਫੀ ਕਲਰ ਦੀ ਆ।
ਲਓ ਜੀ,
ਹਾਂ, ਛੋਟਾ ਜਿਹਾ ਕੰਨ, ਵਧੀਆ ਸੇਵਾ ਕਰ ਲਓਗੇ, ਖੀਰੀਆਂ ਸੂ ਪੈਂਦੀਆਂ।
ਖੀਰੀ ਬੱਚੀ ਆ
ਇੱਕ ਤਾਂ ਬੱਚਿਆਂ ਦਾ ਲਾਡੀ ਮੋਹ ਮੂੰਹ ਬਹੁਤ ਕਰਦਾ। ਜਾਨਵਰ ਆਉਂਦੇ ਡੇਲੀ ਇਹਦੇ ਕੋਲੇ 10-15 ਅੱਗੇ ਹੁੰਦੇ ਸੀ, ਹੁਣ 20 ਹੋਇਆ ਕਰਨਗੇ ਲਾਡੀ ਕਹਿੰਦਾ।
ਜੀ, ਜੀ ਲੱਗਿਆ ਰਹਿੰਦਾ ਜੀ।
ਹਾਂ, ਕਿੰਨੇ ਦੀ ਲਾਡੀ 7 ਨੰਬਰ?
ਬਈ 38,000 ਦੀ।
ਲਓ ਜੀ, 2 ਘੱਟ 40 ਦੀ, 38,000 ਦੀ। 38 ਚੋਂ ਵੀ ਮਾਨਤਾਨ ਕੋਈ 1000 ਖੰਡ ਲਾਡੀ ਕਰ ਦੂ, ਕੋਈ ਚੱਕਰ ਨਹੀਂ। 8 ਨੰਬਰ ਲਾਡੀ।
ਭਾਅ ਵਾਲੀਆਂ ਆਪਾਂ ਸਾਰੀ ਭਾਅ ਲਿਆਉਣੇ ਆ ਜੀ, ਕਿਸੇ ਗਰੀਬ ਨੇ ਲੈਣੀ ਹੁੰਦੀ ਆ ਦੁੱਧ ਪੀਣ ਨੂੰ ਜਾਂ ਸਾਰੀ ਭਾਅ ਹੁੰਦੇ ਆ ਆਪਣੇ ਕੋਲ, ਛੋਟਾ ਭਾਅ ਵੀ ਹੁੰਦਾ, ਛੋਟਾ ਭਾਅ ਆ ਗਿਆ।
ਹਾਂ, ਆਓ ਹਰੇਕ ਵੱਡੇ ਭਾਅ ਵਾਲਾ ਨਹੀਂ ਬੰਦਾ ਕੋਈ ਵਿੱਚ ਛੋਟੇ ਵਾਲੇ।
ਹਾਂ, 35,000 ਦੀ 8-9 ਕਿੱਲੋ ਮਗਰ ਬੱਚਾ ਜੀ।
ਇਹ 35,000 ਦੀ, ਮਗਰ ਵੱਛਾ, 8-9 ਕਿਲੋ ਆ ਜਿਹੜਾ ਤੁਸੀਂ ਚੋ ਲੈਣਾ, ਤਾਜੀ ਸੂਈ ਆ। ਗਾਂ ਹੁਣ ਜੇਬ ਜੀ ਸੇਵਾ ਕਰ ਲਓਗੇ, ਇਹ 10 ਵੀ ਪਿਆ ਸਕਦੀ ਆ, 11 ਵੀ ਪਿਆ ਸਕਦੀ ਆ। ਤੇ ਜੇ ਨਾ ਪੱਠੇ ਪਾਏ, ਹਾਂ ਫੇਰ ਲਾਡੀ ਕਹਿੰਦਾ ਪਿਆਉਂਦੀ ਵੀ ਨਹੀਂ, ਉਹ ਤੁਹਾਨੂੰ ਵੀ ਪਤਾ।
ਇਹ ਪਿਆਉਂਦੀ ਵੀ ਨਹੀਂ।
ਹਾਂ, ਫਿਰ ਚਾਹ ਨੂੰ ਵੀ ਲਿਆਉਣਾ ਪਊਗਾ। ਤੇ ਨਹੀਂ ਇਹ ਘਰੇ ਵੀ 5-6 ਕਿਲੋ ਦੁੱਧ ਪੀਣ ਨੂੰ ਖੁੱਲਾ ਰਹੂਗਾ ਤੇ ਡੈਰੀ 'ਚ ਵੀ 4-5 ਕਿਲੋ ਦੁੱਧ ਜਾ ਵੜਿਆ ਕਰੂਗਾ, ਯਾਨੀ ਕਿ 10 ਪਿਆ ਜੇ 11 ਪਿਆ ਜੇ, ਇੰਨਾ ਦੁੱਧ ਪਿਆ ਜੂ।
ਲੈ ਠੀਕ ਸਾਊ ਐਨ ਪੂਰੀ ਆ ਵੀਰੇ, ਲੈ ਮੋਟੀ ਧਾਰ ਐਨ ਪੂਰੀ।
ਸੀਲ ਬਹੁਤ ਆ, ਮੋਟੀ ਧਾਰ। ਕਿੰਨੇ ਦੀ ਲਾਡੀ? 35 ਦੀ।
35 ਦੇ ਦਾਂਗੇ ਜੀ।
ਲਓ ਜੀ, ਇਹ 35 ਦੀ। 8 ਨੰਬਰ ਲਾਡੀ।
ਇਹ ਸੂਣ ਵਾਲੀ ਆ ਜੀ, ਦੂਜੇ ਸੂਏ, 5-7 ਦਿਨ ਦੀ ਬਾਕੀ
ਇਹ ਦੂਆ ਸੂਆ, 5-7 ਦਿਨਾਂ ਦੇ ਆਸੇ-ਪਾਸੇ ਸੂ ਪੂਗੀ। ਅੱਛਾ, ਕਿੰਨਾ? 13 ਪਿਆ ਜੇ ਲਾਡੀ ਕਹਿੰਦਾ, ਇਹ ਵੀ ਆਸ-ਪਾਸ ਪਿਆ ਜੂ, ਕੋਈ ਕਿਲੋ ਖੰਡ ਵੱਧ ਘੱਟ।
ਬਣੂਗੀ ਵੀਰੇ, ਹਲੇ ਝੋਲ ਵਾਲੀ ਆ ਪੂਰੀ।
ਬਲ ਢਿੱਲਾਂ ਹਜੇ ਕਾਫੀ ਬਾਕੀ ਆ। ਦਿਨ ਪੰਜਾਂ ਨੂੰ ਸੂਪੇ, ਛੇਆਂ ਨੂੰ ਸੂਪੇ, ਯਾਨੀ ਕਿ ਐਂਡ ਹਫਤਾ। ਬਾਕੀ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਤੇ ਪਸ਼ੂ ਜਾਂਦਾ, ਛਲਕਿਆ ਛੁਲਕਿਆ ਵੀ ਜਾਂਦਾ, ਕਈ ਵਾਰ 2 ਦਿਨ ਜਾਨਵਰ ਪਹਿਲਾਂ ਵੀ ਸੂ ਸਕਦਾ। ਜੀ ਲਾ ਗਈ ਤੇ ਇੱਕ ਅੱਧਾ ਦਿਨ ਵੱਧ ਵੀ ਲੈ ਸਕਦੀ ਆ। ਇਹ ਲਾਡੀ ਕਿੰਨੇ ਦੀ?
ਬਾਈ 40 ਦੀ ਦੇ ਦਾਂਗੇ ਜੀ।
ਇਹ 40,000 ਦੀ। ਲਓ ਜੀ, ਹਾਂ ਪੂਰਾ ਗੰਦਮਾ ਹਵਾਨਾ, ਝੋਲ ਝੂਲ ਬਹੁਤ ਆ, ਹਜੇ ਦਿਨ ਲੈ ਜਾਣੇ ਆ 5 ਕਿਨੇ 6 ਲੈ ਜੇ।
ਲੇਵਾ ਦਾ ਦੇਖੋ ਬਾਈ, ਸੋਹਣਾ ਤਿਆਰ ਕਰਿਆ ਹੋਇਆ ਐਨ ਪੂਰਾ ਵਧੀਆ ਰੱਖਿਆ ਹੋਇਆ।
9 ਨੰਬਰ ਲਾਡੀ।
ਇਹ ਵੀ ਸੂਣ ਵਾਲੀ ਆ ਜੀ, ਇਹ ਲਊਗੀ 15 ਕੁ ਦਿਨ ਬਾਕੀ, ਇਹ ਹੈਗੀ ਆ 16-17 ਕਿੱਲੋ ਵਾਲੀ। ਹਾਂ ਜੀ ਹਾਂ,
ਅੱਛੀ ਹੈ ਜੀ, ਇਹ 15 ਕੁ ਦਿਨ ਲਾਡੀ ਕਹਿੰਦਾ ਲੈ ਜੂ, 16 ਪਿਆ ਜੇ 17 ਪਿਆ ਜੇ। ਇਹ ਅੱਜ 15 ਦਿਨਾਂ ਦੀ ਕੱਚੀ ਆ।
ਜਰਸੀ ਬਰੀਡ ਆ, ਬੜਾ ਕੱਦ ਹੈ, ਦੂਆ ਹੀ ਸੂਆ। ਇਹ ਲਾਡੀ ਬੜੇ ਵਾਲੀ ਕਿੰਨੇ ਦੀ?
38,000 ਦੀ।
38 ਦੀ।
ਹਾਂ ਜੀ, ਤਿਆਰ ਹੋਈ 50,000 ਦੀ।
ਦੋ ਘੱਟ 40 ਦੀ, ਤਿਆਰ ਹੋਈ ਲਾਡੀ ਕਹਿੰਦਾ 50,000 ਦੀ, ਅੱਜ 38 ਦੀ ਦੇ ਦਿਆਂਗੇ। ਤੇ ਜੇ 15 ਦਿਨਾਂ ਨੂੰ ਤਿਆਰ ਕਰਕੇ ਲਾਡੀ ਕਹਿੰਦਾ ਦੇਵਾਂਗੇ, ਫਿਰ 50,000 ਦੀ ਦੇਵਾਂਗੇ। ਲੇਵਾ ਫੁੱਟ ਵਾਂਗੂ ਪਿੱਛੇ ਨੂੰ ਵੱਧ ਆ। ਇਹ ਤੁਸੀਂ 9 ਨੰਬਰ ਵੇਖੀ ਆ,
10 ਨੰਬਰ ਤੋਹਫਾ ਜੀ, ਤੋਹਫਾ ਛੋਟੇ ਕੱਦ ਦਾ, ਮੋਟਰਸਾਈਕਲ ਤੇ ਲੈ ਕੇ ਜਾਣ ਵਾਲੀ, ਮਗਰ ਬੱਚੀ ਬਹੁਤ ਸੋਹਣੀ ਬੱਚੀ ਆ ਜੀ।
10 ਨੰਬਰ ਤੇ ਤੋਹਫਾ। ਹਾਂ, ਮੋਟਰਸਾਈਕਲ ਤੇ ਲੈ ਜਾਣ ਵਾਲੇ, ਮਗਰ ਵੱਛੀ।
ਜਿਹੜਾ ਕੋਈ 2-4 ਕਿਲੋ ਦੁੱਧ ਮੁੱਲ ਲਿਆਉਂਦਾ ਉਹਦੇ ਲਈ ਬਹੁਤ ਵਧੀਆ ਵੱਛੀ ਆ।
ਹਾਂ ਠੀਕ ਆ ਜੀ। ਲਾਡੀ ਕਹਿੰਦਾ ਹਾਥੀ ਲਿਆਉਣ ਦੀ ਲੋੜ ਨਹੀਂ, ਮੋਟਰਸਾਈਕਲ ਤੇ ਅਗਲਾ ਲੈ ਜੂ ਇਹਨੂੰ। ਉਧਰ ਬਾਈ ਹੁਣੀ ਵੀ ਹੱਸਦੇ, ਉਹਨਾਂ ਨੇ ਵੀ ਇੱਕ ਵਹਿੜ ਲਈ ਆ, ਮੋਟਰਸਾਈਕਲ ਤੇ ਜਾ ਵੜੂ ਬਾਈ ਇਹ ਤਾਂ, ਹਾਥੀ ਦੀ ਵੀ ਨਹੀਂ ਲੋੜ। ਜੇ ਜਿਹੜਾ ਲਾਡੀ ਕਹਿੰਦਾ ਕੋਈ 5-6 ਕਿਲੋ ਦੁੱਧ ਡੇਅਰੀਓਂ ਮੁੱਲ ਲੈਂਦਾ, ਉਹਨਾਂ ਲਾਡੀ ਕਹਿੰਦਾ ਇਹਨੇ ਪਿਆ ਦੇਣਾ। ਮਗਰ ਇਹਦੇ ਵੱਛੀ ਆ। ਇਹ ਦੀਵਾਲੀ ਆਫਰ ਆ ਕਿ ਦੁਸਹਿਰਾ ਆਫਰ ਆ?
ਬਾਜੀ ਆਪਣੇ ਤਾਂ ਰੋਜ਼ ਹੀ ਦੀਵਾਲੀ ਦੁਸਹਿਰਾ ਹੁੰਦਾ।
ਕਿੰਨੇ ਦੀ ਇਹ?
22,000 ਦੀ ਦੇ, 20 ਦੀ ਦੇ ਦਾਂਗੇ ਯਾਰ, ਚੱਕ ਬਾਈ ਯਾਰ 20,000 ਘੱਟ ਕੇ ਜੀ।
20,000 ਦੀ। ਅੱਛਾ, ਮੋਦੀ ਵਾਂਗੂ GST ਕੱਟ ਕੇ।
ਤੇ ਬੱਚੀ ਦੇਖੋ ਮਗਰ, ਬਹੁਤ ਸੋਹਣੀ ਬੱਚੀ ਆ।
ਮਗਰ ਵੱਛੀ ਆ। ਲਓ ਜੀ, ਹਾਂ ਮੋਟਰਸਾਈਕਲ ਤੇ ਜਾਊ ਇਹ।
ਇਹ ਜਵਾਕ ਖੇਡੂ ਜੀ ਇਹਦੇ ਨਾਲ,
ਹਾਂ, ਨਾਲੇ ਜਵਾਕ ਖੇਡਣਗੇ, ਇਹ ਵੀ ਗੱਲ ਸਹੀ ਆ।
ਛੋਟੀ ਜਿਹੀ ਬੱਚੀ ਆ।
20,000 ਦੀ,
20,000 ਦੀ ਦੇ ਦਾਂਗੇ। ਹੁਣ ਬੋਲਾ ਹੈਗਾ ਯਾਨੀ 4 ਕਿਲੋ ਹੈਗਾ, 4-5 ਇੱਥੇ ਕਾ ਬੋਲਾ ਹੈਗਾ, ਦੁੱਧ ਤਾਂ ਵਧੀਆ ਪਿਆ ਜਾਣਾ।
4-5 ਕਿਲੋ ਬੌਲਾ ਹੈਗਾ, ਬਾਹਲਾ ਨਹੀਂ, 2-3 ਕਿਲੋ, ਕਿਲੋ ਤੜਕੇ ਵਧੀ, ਕਿਲੋ ਆਥਣੇ ਵਧੀ, ਇਹਨਾਂ ਤਾਂ ਆਰਾਮ ਨਾਲ ਹੀ ਵੱਧ ਜਾਣਾ ਨੇ।
ਹਾਂ ਜੀ, 2 ਕਿਲੋ ਨਾਲ ਵਧੀਆ ਟੱਬਰ ਦਾ ਸਰ ਜਾਂਦਾ।
ਹਾਂ, 20,000 ਦੀ ਮੋਟਰਸਾਈਕਲ ਲਿਆਵੇ ਪਲਟੀਨਾ, ਉੱਤੇ ਜਾ ਵੜੂਗੀ ਇਹ।
ਹਾਂ ਜੀ ਹਾਂ, ਹਾਂਜੀ ਹਾਂ, ਉਹ ਨਾਲ ਵਾਲੀ ਵਿਕ ਗਈ ਬਾਈ ਉਹਨਾਂ ਨੇ ਲਈ ਆ।
ਉਹ ਪਰਲੀ ਵੈਗੀ ਆ, ਉਹ ਬਾਈ ਉਹਨਾਂ ਨੇ ਲੈ ਲਈ ਆ, ਉਹ ਤਾਂ ਹਾਥੀ ਤੇ ਜਾਊਗੀ ਕਿਉਂਕਿ ਉਹ ਵੈੜ ਵੱਡੀ ਆ।
ਹਾਂਜੀ ਹਾਂ ਜੀ ਹਾਂ, ਹਾਂਜੀ ਹਾਂ,
ਅੱਜ ਦੀ ਵੀਡੀਓ ਦੇ ਵਿੱਚ ਲਾਡੀ ਦੀਆਂ 10 ਵੈੜਾਂ, ਪਹਿਲੀਆਂ 9 ਜਾਣਗੀਆਂ ਹਾਥੀ ਤੇ, ਜਾਂ ਆਹ ਤਾਂ ਪੈਕਅਪ ਤੇ ਜਾਣ ਵਾਲੀ, ਹਾਥੀ ਤੇ ਵੀ ਨਹੀਂ ਜਾਣਾ ਇਹਨੇ ਕਿਉਂਕਿ ਵੈੜ ਵੱਡੀ ਆ।
ਇਹਦਾ ਵੱਡੀ ਵਹਿੜ ਆ ਜੀ।
ਹਾਂ, ਤੇ ਉਹ ਛੋਟਾ ਆ ਜਾਊ ਬੱਚਾ ਮੋਟਰਸਾਈਕਲ ਤੇ। ਜੇ ਕੋਈ ਭੈਣ ਭਰਾ ਚੰਗੀ ਸਾਹੀਵਾਲ ਵੈੜ ਲੈਣ ਦਾ ਚਾਹਵਾਨ ਆ, ਮਗਰ ਵੀ ਵੱਛੀ ਆ। ਤੇ ਅੱਜ ਦੀ ਵੀਡੀਓ ਦੇ ਵਿੱਚ ਸਾਰਿਆਂ ਨਾਲੋਂ ਵੱਡੀ ਵੈੜ 1 ਨੰਬਰ ਆ। ਫੋਨ ਨੰਬਰ ਸਕਰੀਨ ਤੇ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।